ਮੇਰਾ ਨਾਮ ਜੀ ਗੁਰਚਰਨ ਸਿੰਘ ਹੈ ਮੈਂ ਸਿਵਲ ਹਸਤਾਲ ਬਟਾਲਾ ਟੀਵੀ ਭਾਗ ਵਿੱਚ ਕੰਮ ਕਰ ਰਿਹਾ ਕਿ ਕਾਰਨ ਹੈ ਜੀ ਹੜਤਾਲ ਦਾ ਦੇਖੋ ਜੀ ਸਾਨੂੰ 2 ਮਹੀਨੇ ਹੋ ਗਏ ਸਾਨੂੰ ਤਨਖਾਹਾਂ ਨਹੀਂ ਮਿਲ ਰਹੀਆਂ ਇੱਕ ਤਾਂ ਸਾਡੀਆਂ ਤਨਖਾਹਾਂ ਵੈਸੇ ਹੀ ਬਹੁਤ ਘੱਟ ਆ ਜਿਹੜਾ ਇੱਥੇ ਪੱਕੇ ਮੁਲਾਜ਼ਮ ਆ ਉਹਨਾਂ ਨੂੰ ਸਰਕਾਰ ਮਹੀਨੇ ਦੇ ਪਹਿਲੇ ਹਫਤੇ ਹੀ ਤਨਖਾਹਾਂ ਰਿਲੀਜ਼ ਕਰ ਦਿੰਦੀਆਂ ਇੱਕ ਤਾਂ ਸਾਡੀਆਂ ਤਨਖਾਹਾਂ ਵੈਸੇ ਹੀ ਘੱਟ ਆ ਤੇ ਸਾਨੂੰ ਦੋ ਦੋ ਮਹੀਨੇ ਤੋਂ ਤਨਖਾਹਾਂ ਹੀ ਨਹੀਂ ਮਿਲਦੀਆਂ ਸਰਕਾਰ ਨੂੰ ਇਸ ਬਾਰੇ ਆਪਾਂ ਕਿੰਨੀ ਵਾਰ ਹੀ ਮੈਮੋਰੰਡਮ ਦੇ ਚੁੱਕੇ ਆ ਸਰਕਾਰ ਕਹਿ ਦਿੰਦੀ ਹੈ ਕਿ ਆਪਾਂ ਤੁਹਾਡੀ ਤਨਖਾਹਾਂ ਵਿੱਚ ਰੋਸ਼ ਨੈਸ਼ਨਲ ਵਾਈਜ਼ ਤੁਹਾਨੂੰ ਟਾਈਮ ਸਿਰ ਮਿਲਿਆ ਕਰਨਗੇ ਪਰ ਇਹਦਾ ਕੋਈ ਹੱਲ ਨਹੀਂ ਹੋ ਰਿਹਾ ਇਸ ਕਰਕੇ ਆਪਾਂ ਹਰ ਕੀ ਅੱਕ ਕੇ ਸਟ੍ਰਾਈਕ ਦਾ ਰਸਤਾ ਚੁਣਿਆ ਤਾਂ ਕਿ ਸਾਨੂੰ ਕੱਟਕੱਟ ਤਨਖਾਹਾਂ ਤੇ ਟਾਈਮ ਨਾਲ ਮਿਲਣ ਸਰ ਦੇਖਿਆ ਜਾਏ ਤੇ ਤਨਖਾਹਾਂ ਤੁਹਾਨੂੰ 2-2 ਮਹੀਨੇ ਨਹੀਂ ਮਿਲਦੇ ਹਰ ਘਰ ਕਿੱਦਾਂ ਚੱਲਦਾ ਦਰਦ ਸਰ ਬੜਾ ਮੁਸ਼ਕਿਲ ਹੈ ਜੀ ਘਰ ਦਾ ਖਰਚਾ ਚਲਾਣਾ ਇਹੀ ਆਪਾਂ ਆਪਣੇ ਅਸਰਾ ਤੋਂ ਮੰਗ ਕਰਦੇ ਹਾਂ ਕਿ ਸਾਡਾ ਵੀ ਪਰਿਵਾਰ ਸਾਡੇ ਵੀ ਬੱਚੇ ਆ ਸਾਰੇ ਖਰਚੇ ਆ ਆਪਾਂ ਦੇ ਇੱਕ ਤਾਂ ਤਨਖਾਹ ਸਾਡੀ ਵੈਸੇ ਹੀ ਬੜਾ ਘਾਟਾ ਕਿ ਆਪਾਂ ਖਰਚਾ ਕਿਤਨਾ ਚਲਾਈਏ ਇਸ ਕਰਕੇ ਸਾਡੀ ਸਰਕਾਰ ਤੋਂ ਇਹ ਹੀ ਮੰਗ ਆ ਕਿ ਸਾਡੀ ਜਿਹੜੀ ਤਨਖਾਹਾਂ ਦੋ ਦੋ ਮਹੀਨੇ ਦੀਆਂ ਹੈਗੀਆਂ ਜਲਦ ਤੋਂ ਜਲਦ ਰਿਲੀਜ਼ ਕੀਤੀਆਂ ਜਾਣ। ਫਿਰ ਕਦੋਂ ਤੱਕ ਸਾਡੀ ਹੜਤਾਲ ਜਿਹੜੀ ਚੱਲਦੀ ਹੈ। ਦੇਖੋ ਜੀ ਜਦੋਂ ਤੱਕ ਸਾਡੀਆਂ ਤਨਖਾਹਾਂ ਰਿਲੀਜ਼ ਨਹੀਂ ਹੁੰਦੀਆਂ ਤੇ ਜਿਹੜੀ ਹੜਤਾਲ ਹੈ ਇਸੇ ਤਰ੍ਹਾਂ ਜਾਰੀ ਰਹੇਗੀ। ਆਨਲਾਈਨ ਤੇ ਆਫਲਾਈਨ ਕੰਮ ਨੂੰ ਆਪਾਂ ਬੰਦ ਕੀਤਾ ਹੋਇਆ ਜੋ ਬੰਦ ਹੀ ਰਹੇਗਾ। ਸਰ ਇਹ ਹੜਤਾਲੇ ਪੂਰੇ ਪੰਜਾਬ 'ਚ ਕੀਤੀ ਗਈ ਹੈ। ਇਹ ਹੜਤਾਲ ਜੀ ਸਾਰੇ ਹੀ ਪੰਜਾਬ ਦੇ ਵਿੱਚ ਹੜਤਾਲ ਹੈ। ਤੇ ਇਸ ਬਾਰੇ ਮੁੱਖ ਮੰਤਰੀ ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ ਗਿਆ ਹੈ। ਮਾਨਯੋਗ ਸਾਹਿਬ ਨੂੰ ਪੰਜਾਬ ਨੂੰ ਸਾਰਿਆਂ ਨੂੰ ਹੀ ਮੰਗ ਪੱਤਰ ਆਲਰੇਡੀ ਭੇਜ ਦਿੱਤਾ ਗਿਆ ਹੈ ਕਿ ਸਾਡੀ ਤਨਖਾਹਾਂ ਵੱ ਜਲਦ ਤੋਂ ਜਲਦ ਰਿਲੀਜ਼ ਕੀਤੀਆਂ ਜਾਣ ਤਾਂ ਕਿ ਆਪਾਂ ਆਪਣਾ ਕੰਮ ਸੁਚਾਰੂ ਢੰਗ ਨਾਲ ਕਰ ਸਕੀਏ ਠੀਕ ਭਾਜੀ ਆਪਣਾ ਨਾਮ ਦੱਸਿਓ ਮੇਰਾ ਨਾਮ ਜੀ ਗੌਰਵ ਸ਼ਰਮਾ ਮੈਂ ਬਲਾਕ ਪ੍ਰਧਾਨ ਬਟਾਲਾ ਐਨ ਐਚ ਐਮ ਮੁਲਾਜ਼ਮ ਸਾਰਿਆਂ ਦਾ ਸਰਕਾਰਨ ਕੀ ਇਹ ਹੜਤਾਲ ਦਾ ਜੀ ਕਾਰਨ ਹੈ ਜੀ ਆਪਾਂ ਬਸ ਅੱਜ ਇਕੱਠੇ ਹੋਏ ਇਕੱਠੇ ਹੋਏ ਜੇ ਇੱਕ ਤਾਂ ਸਾਨੂੰ ਬਹੁਤ ਨਿਗੁਣੀਆਂ ਤਹਾ ਜਿਹੜੀਆਂ ਪੰਜਾਬ ਸਰਕਾਰ ਦੇ ਰਹੀ ਆ 60% ਜਿਹੜਾ ਆਪਾਂ ਨੂੰ ਸੈਂਟਰ ਗਵਰਨਮੈਂਟ ਦਿੰਦੀ ਆ ਤੇ 40% ਜਿਹੜਾ ਮਿਲਾ ਕੇ ਸਟੇਟ ਗਵਰਨਮੈਂਟ ਦਾ ਬਣਦਾ ਬਟ ਜਿਹੜਾ ਆਪਾਂ ਨੂੰ 1 ਤਰੀਕ ਤੋਂ ਲੈ ਕੇ 5 ਤਰੀਕ ਦੇ ਅੰਦਰ ਅੰਦਰ ਮਿਲ ਜਾਣਾ ਚਾਹੀਦਾ ਉਹ ਆਪਾਂ ਨੂੰ ਇੱਕ ਇੱਕ ਮਹੀਨਾ ਡੇਡ ਡੇਡ ਮਹੀਨਾ ਲੇਟ ਤਨਖਾਹ ਦਿੰਦੇ ਨੇ ਕਈ ਵਾਰੀ ਤਾਂ 2 ਮਹੀਨੇ ਵੀ ਲੰਘ ਜਾਂਦੇ ਨੇ ਇੱਕ ਤਾਂ ਆਪਾਂ ਨੂੰ ਰੈਗੂਲਰ ਮੁਲਾਜ਼ਮਾ ਤੋਂ 20% ਜਿਹੜੀ ਆ ਮਿਲ ਰਹੀ ਆ ਪੇ ਉਹ ਵੀ ਟਾਈਮ ਤੇ ਨਹੀਂ ਮਿਲ ਰਹੀ